ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋ ਆ ਗਈਆਂ ਬਾਈ ਗੱਬਣ। ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ ਤੇ ਐ ਮੰਨ ਲਓ ਸਾਰੀਆਂ ਆ ਗਈਆਂ ਟੌਪ ਬਰੀਡ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312, 8146715312। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਪੂਰਾ ਵਧੀਆ ਬਾਈ, ਕਿਰਪਾ ਪਰਮਾਤਮਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਦੀ।
ਨੇੜੇ ਪਿੰਡ ਬਾਈ।
ਨੇੜੇ ਬਾਈ, ਖੋਖਰ ਵੀ ਨੇੜੇ, ਰਾਮਪੁਰਾ ਸ਼ਹਿਰ ਵੀ ਨੇੜੇ, ਤਪਾ ਵੀ ਨੇੜੇ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ।
9876124670।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਕਰਮਾਂ?
ਇਹ ਬਾਈ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਬਸ ਕੱਲ ਹੀ ਸੂਈ ਆ ਬਾਈ ਇਹ ਜੀ।
ਠੀਕ ਹੈ ਬਾਈ।
ਹਾਂ, ਮਗਰ ਵੱਛੀ ਹੈ।
ਬੱਚਾ ਵੱਛੀ ਹੈ? ਵੱਛੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਬਹੁਤ ਟੌਪ ਵੱਛੀ ਹੈ ਬਾਈ, ਪਲੀ ਪੁਲੀ।
ਸਹੀ ਗੱਲ ਆ ਬਾਈ, ਲੈ।
ਕੱਦ ਨਾੜੂ ਹੈ ਬਾਈ, ਨਾਲ ਹੀ ਹੈ, ਗਿੱਲਾ ਹੀ ਹੈ।
ਕੁਆਲਿਟੀ ਵਾਲਾ ਬੱਚਾ ਹੈ ਨਾ।
ਜਮਾ। ਦੇਖ ਬਾਈ।
ਸਹੀ ਗੱਲ ਆ, ਬਹੁਤ ਸੋਹਣਾ ਬੱਚਾ ਕਰਮ ਵਾਲੇ ਨੇ ਪਾਇਆ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਉਹ ਠੰਡੀ ਠੁੰਡੀ ਤਾਂ ਬਾਈ ਲੇਖਾ ਚ ਦੁੱਧ ਤਾਂ ਬਾਈ ਦੇਣਾ ਚਾਹੀਦਾ 17-18 ਹਜ਼ਾਰ ਵੱਛੀ ਨੂੰ। ਜਿਵੇਂ ਭਾਂਡਾ ਭੁੰਡਾ ਤਿਆਰ ਆ ਬੈਠਦਾ ਦੇ।
ਠੀਕ ਆ। ਬਾਹਲੀ ਸੋਹਣੀ ਫਿਟਿੰਗ ਆ ਨਾ ਬਾਈ, ਕਿਆ ਬਾਤ ਆ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਹੈ ਨਾ।
ਹਾਂ, ਲੇਵਾ ਲੂਵਾ। ਠੰਡੀ ਦਾ ਬਾਈ ਦੇਖ। ਬਾਹਲੀ ਠੰਡੀ ਆ ਬਾਈ ਯਾਰ ਬੈਠ ਬਿਨਾਂ ਬੱਚੀ ਛੱਡਤੀ ਆਪਾਂ ਲੈ ਚ ਬਾਈ।
ਲੈ ਠੰਡੀ ਠੰਡੀ ਦੇਖੋ ਬਾਈ, ਮੌਜ ਨਾਲ। ਕਿਆ ਬਾਤ ਆ ਯਾਰ, ਸਿੱਧੀਆਂ ਧਾਰਾਂ ਮਾਰਨ ਲੱਗ ਗਿਆ ਬਾਈ, ਕੋਈ ਦਿੱਕਤ ਹੀ ਨਹੀਂ ਬਾਈ, ਹੈ ਨਾ।
ਮਹਾ ਵੱਛੀ ਦੀ ਵੀ ਲੋੜ ਬਾਈ ਯਾਰ।
ਸਹੀ ਗੱਲ ਹੈ। ਲੈ ਬੱਚਾ ਵੀ ਨਹੀਂ ਛੱਡਿਆ ਬਾਈ, ਸਿੱਧੀਆਂ ਧਾਰਾਂ ਮਾਰਨ ਲੱਗ ਗਿਆ, ਬਾਹਲੀ ਚੋਣ ਚ ਬਾ ਚੰਗਾ ਹੈ ਨਾ।
ਲੈ। ਮਹਾ ਯਾਰ ਬਾਈ ਇੱਕ ਨੰਬਰ ਬੈੜ ਆ ਯਾਰ।
ਸਹੀ ਗੱਲ ਆ ਬਾਈ।
ਘਰੇ ਰੱਖਣ ਵਾਲੀ ਆ ਲੈ।
ਲੈ ਕਿਆ ਬਾਤ ਆ।
ਲੈ।
ਚੋਣ ਚਵਾ ਦੇਖੋ ਬੜਾ ਚੰਗਾ, ਮੋਟੀ ਮੋਟੀ ਚਵਾਈ ਆ। ਮੈਂ ਕਹਿਣਾ ਯਾਰ ਨਾ ਤਾਂ ਬੱਚਾ ਛੱਡਿਆ ਤੇ ਨਾ ਲਾਇਆ ਬਾਈ।
ਮਹਾ ਕਾਹੀ ਲੋੜ ਹੀ ਨਹੀਂ ਬਾਈ ਯਾਰ, ਹੱਸਦੀ ਵੀ ਨਹੀਂ ਇੰਨੀ ਗੁੰਨੀ ਬੈੜ ਆ ਯਾਰ ਲੈ।
ਬਾਹਲੀ ਠੰਡੀ ਆ ਨਾ। ਸਹੀ ਗੱਲ ਆ।
ਘਰੇ ਰੱਖਣੀ ਆ ਜਿਹਨੇ ਬੰਦੇ ਨੇ, ਫੇਸ ਫੂਸ ਦੇਖੀ ਵੱਛੀ ਦਾ ਯਾਰ।
ਤੇ ਖੋਲ ਦੇ ਬਾਈ, ਤੋਰ ਦੇ। ਬਾਕੀ ਚੋਣ ਚਵਾ ਇੱਕ ਨੰਬਰ, ਥਣ ਲੇਵੇ ਦੀ ਸਾਫ ਸੁਥਰੀ ਗੁਲਾਬੀ ਥਣ, ਨਾੜਾਂ ਨੂੜਾਂ ਬਾਈ ਲੇਵੇ ਤੇ ਫੁੱਲ ਚੰਗੀ ਆ।
ਪੂਰਾ ਟੌਪ ਦਾ। ਫੇਸ ਦੇ ਤੂੰ ਬੈਠਦਾ ਯਾਰ, ਬੋਦੀ ਬੁੱਧੀ।
ਬੜਾ ਪਿਆਰਾ ਹਨਾ।
ਹਾਂ, ਕੰਨਾ ਜੱਤ ਜੁੱਤ, ਹਾਂ ਆਏ ਨੀ ਬਾਈ ਡੋਕਲਾਂ ਜਿਹੀਆਂ।
ਬਾਕੀ ਜਿੰਦ ਜਾਨ ਵਾਲੀ ਵੈੜ ਆ ਹਨਾ। ਸਹੀ ਗੱਲ ਆ ਬਾਈ। ਲੈ ਤੋਰ ਲਿਆ ਬਾਈ ਲੰਮੀ, ਲੈ ਕਿਆ ਬਾਤ। ਤੋਰਾ ਤਾਰਾ ਬਾਈ ਇੱਕ ਨੰਬਰ, ਬਹੁਤ ਸੋਹਣਾ ਤੋਰਾ, ਹਵਾਨੇ ਦੀ ਜਿਹੜੀ ਫੀਟਿੰਗ ਆ।
ਬੈਠ ਦਾ ਬਾਈ ਲੇਖਾ ਹੀ ਕੋਈ ਨਹੀਂ ਯਾਰ, ਕਿੱਥੇ ਮਰਜੀ ਬਹਿ ਕੇ ਧਾਰਾਂ ਮਾਰੀ ਜਾਈਂ।
ਠੀਕ ਆ।
ਬਾਲਾ ਦੀ ਲੱਤ ਨਹੀਂ ਲਾਉਂਦੀ ਵੱਛੀ ਯਾਰ।
ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ ਬਾਈ, ਜਿੱਥੇ ਮਰਜ਼ੀ ਖੜਾ ਲਓ।
ਜੇ ਇੱਥੇ ਮਾਰਨੀ ਹੈ
ਤੇ ਬਾਈ ਮੁੱਲ ਫਿਰ ਫੋਨ ਤੇ ਹੋਣਗੇ।
ਇੱਥੇ ਕਰਨੀ ਇੱਥੇ ਮਾਰ ਦੇ ਲੈ, ਤਾਂ ਵੀ ਕੋਈ ਡਿੱਕਾ ਨਹੀਂ। ਇੰਨੀ ਕੂਨੀ ਹੈ ਯਾਰ ਲੈ।
ਲੈ ਯਾਰ ਵਿਹੜੇ 'ਚ ਖੜਾ ਕੇ ਧਾਰਾਂ ਮਾਰੀ ਜਾਂਦਾ ਬਾਈ, ਕੋਈ ਦਿੱਕਤ ਹੀ ਨਹੀਂ ਹੈ ਨਾ।
ਮਹਾ ਵੱਛੀ ਉਹ ਉਂਗਲਾਂ ਮਰ ਕੇ ਧਾਰਾਂ ਯਾਰ ਲੈ।
ਸਹੀ ਗੱਲ ਆ, ਕਿਆ ਬਾਤ।
ਦੇਖ ਬਾਈ ਥਣ। ਕੱਢਿਆ ਵੱਛੀ ਨੇ ਯਾਰ।
ਬੜਾ ਚੰਗਾ ਪਸਮਾ ਕਰਦੀ ਹੈ ਨਾ।
ਹਾਂ, ਠੰਡੀ ਕੂਨੀ ਵਾਲੀ ਯਾਰ, ਘਰੇ ਰੱਖਣ ਵਾਲੀ ਵਹਿੜ ਆ।
ਤੇ ਮੁੱਲ ਬਾਈ ਫਿਰ?
ਮੁੱਲ ਬਸ ਜਾਇਜ਼ ਹੀ ਕਰਿਆ, ਫੋਨ ਤੇ ਕਰਾਂਗੇ, ਵੇਚਣ ਵਾਲੀ ਗੱਲ ਹੀ।
ਠੀਕ ਹੈ ਬਾਈ, ਲਿਆਓ, ਕੋਈ ਗੱਲ ਨਹੀਂ। ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਫੋਨ ਤੇ।
ਦੇਖ ਬਾਈ।
ਤੇ ਮੁੱਲ ਕਰਾਂਗੇ ਜਾਇਜ਼ ਬਾਈ।
ਕੱਦ ਕੁੱਦ ਵੱਛੀ ਦਾ ਯਾਰ। ਪੂਰਾ ਹੀ ਨਹੀਂ, ਹਾਂ ਬਸ ਯਾਰ ਕਾਟਾ ਬਾਟੇ ਵਾਲੀ ਕਰਾਂਗੇ ਕੰਮ ਯਾਰ।
ਠੀਕ ਆ।
ਐ ਥੋੜੀ ਯਾਰ ਕੋਈ ਗੱਲ ਹੋਊਗੀ।
ਲੈਣ ਦੇਣ ਮੁੱਲ ਹੀ ਕਰਨੇ ਆ ਬਾਈ ਕਹਿੰਦਾ, ਜਿੰਨੇ ਵੀ ਕਰਨੇ ਆ ਮੁੱਲ ਖੈਰ ਬਾਈ ਦੇ ਅੱਗੇ ਵੀ ਬਾਈ।
ਮੁੱਲ ਆਪਾਂ ਓਨਾ ਹੀ ਕਰਦੇ ਯਾਰ, ਵੇਚਣ ਵਾਲੀ ਗੱਲ।
ਜਾਇਜ਼ ਹੁੰਦੇ ਆ।
ਦੇਖ ਬਾਈ ਵਹਿੜ।
ਮਗਰ ਬੱਚਾ ਬਾਈ ਇਹਦੇ ਕਰਮ ਵਾਲੇ ਦੇ ਵੱਛੀ ਆ। ਥੋੜਾ ਜਿਹਾ ਬਾਈ ਤਿਲਕਦੀ ਜ਼ਰੂਰ ਆ ਕਿਉਂਕਿ
ਹਾਂ ਬਾਈ, ਗਿੱਲਾ ਯਾਰ ਆਪਣੇ। ਥੋੜਾ ਥਾਂ ਗਿੱਲਾ, ਇੱਕ ਬੱਚੂ ਦਾ ਕਰਦੀ ਐ। ਇਹ ਮਾੜਾ ਜਿਹਾ ਵੱਧ।
ਤੇ 2 ਨੰਬਰ ਤੇ ਫੁੱਲ ਵੱਡੀ ਜਰਸੀ ਆ ਗਈ।
ਹਾਂ ਬਾਈ, ਟੌਪ।
ਕਿਹੜਾ ਸੂਆ ਆ ਗਈ ਬਾਈ?
ਪੂਰੀ ਪੰਜਾਬ ਵਾਲੀ, ਦੂਜਾ ਸੂਆ ਬਾਈ।
ਦੂਜਾ ਸੂਆ।
ਰੀਜਨਲ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਬਾਈ ਅੱਜ ਮਤਲਬ 2 ਦਿਨ ਹੋ ਗਏ ਹੋਣਗੇ ਸੂਈ ਨੂੰ। ਬੱਚੇ ਦਾ ਇਹਦੇ ਵੀ ਨਾੜੂਆ ਨਾਲ ਹੀ ਇਹਦੇ।
ਬੱਚੇ ਦਾ ਨਾੜੂਆ ਨਾਲ।
ਹਾਂ।
ਠੀਕ ਆ। ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਬਾਈ ਆ ਦੇ।
ਬੱਚਾ ਬੱਸਾ ਆ ਗਿਆ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਬਾਈ ਦੁੱਧ ਤਾਂ ਚਾਹੀਦਾ 18 17 ਲੀਟਰ ਬੈਠਦਾ ਯਾਰ।
ਮੈਂ ਕਹਿੰਦਾ ਨਾੜਾਂ ਦੇਖ ਯਾਰ ਹਨਾ।
ਹਾਂ, ਜਿਵੇਂ ਕੂਨੀ ਆ ਦੇਖੀ ਬਾਈ ਬਰੀਕ। ਦੇਖੀ ਲੈ।
ਲੈ।
ਥਣ ਦੇਖ ਯਾਰ ਤੂੰ ਬੈਠਦਾ।
ਬੜਾ ਚੰਗਾ ਹਨਾ।
ਹੋਰ ਤਾਂ ਗੱਲਾਂ ਦੀਆਂ ਗੱਲਾਂ।
ਕਰਮ ਵਾਲੀ ਡਰਨ ਲੱਗ ਗਈ ਹੈ ਨਾ। ਠੰਡੀ ਦੇਖ ਯਾਰ ਕਿੰਨੀ ਆ।
ਬਾਹਲੀ ਕੂਨੀ ਆ ਬਾਈ ਯਾਰ, ਬੱਛਰੂ ਵੀ ਨਾ ਛੱਡੀ ਨੀ ਸਕਦੀ ਲੈ।
ਸਹੀ ਗੱਲ ਆ, ਬਾਹਲੀ ਠੰਡੀ ਆ।
ਦੇਖ ਬਰੀਕ ਨਾੜਾ ਨਾੜ ਨੂੜ ਦੁੱਧ ਵਾਲੀ।
ਤੇ ਚੋਣ ਚਵਾ ਕਿਵੇਂ ਦਾ ਬਾਈ?
ਬਾਈ ਲੈ, ਵੱਛੀ ਛੱਡਣ ਦੀ ਵੀ ਲੋੜ।
ਮੈਂ ਕਹਣਾ ਕਿਆ ਖੜਕਾ ਕਰਦੀ ਆ, ਅਸਲ ਵਿੱਚ ਚਵਾਈ ਦੱਸਦੀ ਆ ਕਿ ਨਹੀਂ?
ਲੈ। ਲੈ।
ਵੀ ਲੱਗਿਆ ਵਾ ਚੋਣ ਚਵਾ ਕਰਮਾਂ ਨੂੰ ਬੜਾ ਚੰਗਾ ਲੱਗਿਆ ਵਾ।
ਬਾਹਲਾ ਜੀ ਕਰਦਾ ਵੀ ਚੋਈ ਚੱਲ ਚੱਲ ਬੈਠ ਲੈ ਬਾਈ।
ਸਹੀ ਗੱਲ ਆ, ਬੜੀ ਮੋਟੀ ਚਵਾਈ ਆ ਗਈ, ਬੜੀ ਮੋਟੀ, ਕਿਆ ਬਾਤ ਆ।
ਲੈ ਫੇਰ ਵੀ ਮਾਰ ਕੇ ਦਿਖਾਵਾਂਗੇ ਆਪਾਂ। ਧਾਰਾਂ ਧੂਰਾਂ ਦਾ ਤੈਨੂੰ ਯਾਰ ਓਕੇ ਆ ਬੈਠ ਯਾਰ।
ਕੋਈ ਚੱਕਰ ਹੀ ਨਹੀਂ ਕਿ ਨਹੀਂ?
ਦੇਖ ਬਾਈ ਲੇਵਾ ਲੂਵਾ।
ਸਹੀ ਗੱਲ ਆ। ਬਾਕੀ ਜਿੰਦ ਜਾਨ ਤੇ ਲੇਵਾ ਦਿਖਾਉਣੇ ਆ ਬਾਈ ਤੁਹਾਨੂੰ, ਸੁੱਚਾਂ ਤੋਂ ਤਹਾਂ ਵਾਲਾ ਲੇਵਾ ਆ ਗਿਆ।
ਗਾਲਾਂ ਵੱਢੀ ਜਾਂਦੇ ਆ।
ਫੀਟਿੰਗ ਫੂਟਿੰਗ ਦੇਖੋ, ਬੜਾ ਕਮਾਲ ਦਾ ਲੇਵਾ ਹਨਾ।
ਦੇਖ ਹਾਂ, ਕੱਦ ਦੇਖ ਬਾਈ ਬੈਠ ਦਾ।
ਕੱਦ ਤਾਂ ਮੈਂ ਕਹਣਾ ਯਾਰ HF ਨਾਲੋਂ ਵੀ ਵੱਡੀ ਆ ਕਿ ਨਹੀਂ?
ਹਾਂ, ਬਾਲਾ ਵੱਡਾ। ਹਾਂ, ਮੂੰਹ ਮਾ ਦੇਖ ਤੂੰ ਯਾਰ ਵੱਛੀ ਦਾ।
ਸਹੀ ਗੱਲ ਆ।
ਆਹ ਜਰਸੀ ਆ ਗਈ ਯਾਰ ਪਿਓਰ ਆਲਾ ਕਹਿੰਦਾ ਬਾਈ।
ਸਹੀ ਗੱਲ ਆ, ਫੁੱਲ ਵੱਡੀ ਆ। ਬਾਕੀ ਯਾਰ ਪੱਧਰ ਪੁੱਧਰ ਬਹੁਤ ਆ ਬਾਈ ਹਨਾ।
ਬਾਲੀ ਇੱਕ ਨੰਬਰ ਬੈੜ ਆ ਬਾਈ ਯਾਰ। ਹਜੇ ਤਾਂ ਐ ਬਣਾ ਆਈਆਂ ਕਰਕੇ ਜੀ ਜੂ ਘੱਟ ਲਾਏ, ਪੱਠੇ ਪੁੱਠੇ ਘੱਟ ਖਾਂਦੀਆਂ ਦੇ।
ਸਹੀ ਗੱਲ ਆ। ਲੈ ਬਰੀੜ ਦੇਖੋ ਵੱਸੀ ਤੇ ਬਾਹਲੀ ਬਰੀੜ ਆ ਹਨਾ।
ਵਿੱਚ ਅਗਲਾ ਚਾਰ ਚੂ ਦੇਖ ਬਾਈ ਕੱਦ ਕੁੱਦ ਯਾਰ ਬੈਠ ਦਾ ਦਿਖਾ ਬਾਈ।
ਮੁੱਲ ਤਾਂ ਨਹੀਂ ਵਾਲਾ ਹੁਣ
ਜਾਇਜ਼ ਹੀ ਕਰਾਂ ਯਾਰ ਬਸ ਆਪਾਂ ਤੈਨੂੰ ਅੱਗੇ ਵੀ।
ਬਾਕੀ ਨਾ ਯਾਰ ਮੇਨ ਗੱਲ ਨਾ ਨਾੜਾਂ ਦਿਖਾ ਯਾਰ, ਬਾਹਲੀਆਂ ਨਾੜਾਂ ਬਾਈ ਹਨਾ।
ਦੇਖ ਬਾਈ ਕੱਦ, ਠੰਡੀ ਵਾਲੀ ਆ ਯਾਰ, ਇੱਥੇ ਅੱਡ ਕੇ ਬੈਠਾ ਰਹੀ ਤਾਂ ਵੀ ਮਹਾ ਯਾਰ ਲੱਤ ਨਹੀਂ ਹਿਲਾਉਂਦੀ ਯਾਰ।
ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ, ਜਿੱਥੇ ਮਰਜ਼ੀ ਛੱਡ ਕੇ ਬਹਿ ਜਾ।
ਬੱਛਰੂ ਛੱਡਣ ਦੀ ਲੋੜ ਵੀ ਨਹੀਂ ਬਾਈ। ਲੈ ਬਾਹਲੀ ਲੰਮੀ ਆ, ਬੱਛੀ ਦੀ ਲੈ।
ਬਾਕੀ ਬੇਲ ਬੂਲ ਬਾਹਲੀ ਲੰਮੀ ਆ, ਤੋਰ ਦੇ ਇਧਰ ਨੂੰ, ਇਧਰੋਂ ਲੰਮੀ ਤੋਰ ਲੈ ਬਾਈ, ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਉਹ ਨਾ।
ਮਾਂ ਬੱਛੂ ਫਿਰ ਅੱਜ ਊਂ ਵੀ ਤਾਜ਼ੀਆਂ ਆਈਆਂ ਬੜਾ ਇਹ। ਲੈ ਦੇਖ
ਸਹੀ ਗੱਲ ਆ। ਫੀਟਿੰਗ ਫੂਟਿੰਗ ਦੇਖੋ ਬਾਈ ਹਵਾਨੇ ਦੀ ਬਾਹਲੀ ਕਮਾਲ ਦੀ ਆ,
ਦੇਖ ਬਾਈ ਕੱਦ। ਹਾਂ ਲੇਵਾ ਦਿਖਾ ਬੈਠਦਾ ਤੂੰ।
ਪੰਡ ਲੱਗੀ ਪਈ ਆ।
ਹਾਂ,
ਅਸਲ ਅਗਲਾ ਕਹਿ ਦਿੰਦਾ ਵੀ ਪੰਡ ਲੱਗੀ ਵੀ ਅਸਲ ਪੰਡ।
ਦੁੱਧ 18 ਲੀਟਰ ਕੋਈ ਬਾਹਲਾ ਨਹੀਂ ਬਾਈ ਯਾਰ ਵੱਛੀ ਨੂੰ, ਜਿਵੇਂ ਜੁਗਾੜ ਆ ਵੱਛੀ ਦਾ।
ਸਹੀ ਗੱਲ ਆ ਬਾਈ। ਲੈ ਚੱਲ ਬਾਈ, ਕੋਈ ਗੱਲ ਨਹੀਂ, ਕਿਉਂਕਿ ਬੱਚੇ ਦਾ ਕਰ ਹੀ ਜਾਂਦਾ ਬਾਈ ਪਸ਼ੂ ਹਨਾ, ਜੋ ਤਾਜ਼ਾ ਸੂਆ ਵਾ।
ਦੇਖ ਹਾਂ, ਤਾਜ਼ੀਆਂ ਸੂਈਆਂ ਬਾਈ ਯਾਰ ਹਜੇ।
ਪੁੱਛਿਆ ਤਾਂ ਕਰਨੀ ਹੈ ਫਿਰ ਯਾਰ।
ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰੱਖਾਂਗੇ, ਮੁੱਲ ਕਰਾਂਗੇ ਫੋਨ ਤੇ, ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ। ਬਾਕੀ ਨਾੜਾਂ ਨਾ ਤੁਸੀਂ ਬਾਈ ਐਂ ਦੇਖ ਲਓ, ਮੈਨੂੰ ਲੱਗਦਾ ਲੇਵੇ ਤੇ ਇਹੋ ਜਿਹਾ ਕੋਈ ਥਾਂ ਨਹੀਂ ਹੋਣਾ ਜਿੱਥੇ ਵੀ ਨਾੜ ਨਾ, ਹਨਾ।
ਜਿੱਥੇ ਨਾੜ ਨਹੀਂ ਹੋਣੀ। ਬਰਕੂਨੀ ਬਾਹਲੀ ਆ ਯਾਰ, ਹੋਰ ਤਾਂ ਗੱਲਾਂ ਦੇਖ ਬਾਈ।
ਸਹੀ ਗੱਲ ਹੈ, ਲੈ ਸਫਾਈ ਸਫਾਈ ਦੇ ਕੋਨੀ ਦਾ ਬਾਹਲੀ ਆ ਹਨਾ।
ਹਾਂ ਬਾਹਲੀ ਯਾਰ ਬਾਈ ਯਾਰ, ਲੈ।
ਠੰਡੀ ਠੰਡੀ ਕਰਮ ਵਾਲੀ ਫੁੱਲ ਆ।
ਦੇਖ ਆਈ ਫੇਰ ਬਹਿ ਜਾ ਯਾਰ ਸਕਦੀ ਪੂਛ ਫੜ ਲਈ ਆਹ ਲੈ।
ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ ਬੈਠੀ ਜਾਓ ਉੱਠ ਉੱਠ।
ਲੈ ਬਾਈ, ਬੱਚੇ ਵੀ ਨੀ ਛੱਡਣ ਲੋੜ।
ਲੈ
ਲੈ
ਅਸਲ ਚੋਣ ਕਾਹਦਾ ਵਰਦੀ ਆ ਹਨਾ।
ਦੇਖ ਬਾਈ,
ਸਹੀ ਗੱਲ ਆ, ਲੈ ਕਿਆ ਬਾਤ ਆ ਬਾਈ, ਬੜਾ ਚੰਗਾ ਚੋਣ ਕੁਆਲਿਟੀ।
ਥਣ ਬਾਈ ਬਾਹਲਾ ਇੱਕ ਨੰਬਰ ਥਣ ਲਿਆ ਬੱਚੀ ਦਾ। ਲੈ
ਹਿੱਲਣ ਦਾ ਤਾਂ ਪਤਾ ਹੀ ਨਹੀਂ ਹੈ ਨਾ।
ਦੇਖ ਬਾਈ, ਦੇਖ
ਸਹੀ ਗੱਲ ਆ, ਲੈ ਕਿਆ ਬਾਤ।
ਥੱਲੇ ਦਾ ਯਾਰ ਥਣਾ ਥਣਾ ਤਾਂ ਆਪਣੀ ਫੁੱਲ ਗਾਰੰਟੀ ਹੋਊ ਹਰੇਕ ਬੈੜ ਦੀ।
ਠੀਕ ਹੈ।
ਹਾਂ, ਕੋਈ ਭੂਰ ਛਾਲਾ ਨਾੜ ਕੱਪਾ ਆਪਣੀ ਜ਼ਿੰਮੇਵਾਰੀ ਹੋਊ। ਦੇਖ ਬਾਈ ਥਣਾ ਬਰੀਕ ਨਾੜਾ
ਠੀਕ ਹੈ ਬਾਈ, ਮੈਂ ਕਹਣਾ ਬਾ ਕਮਾਲ ਗੱਲ ਆ, ਸਹੀ ਗੱਲ ਆ। ਥਣਾ ਥਣਾ ਦਾ ਥਾਂ, ਬਾਕੀ ਨਾੜਾਂ ਮੈਂ ਕਹਣਾ ਅਸਲ ਜਿਵੇਂ ਆਪਾਂ ਕਹਿ ਦਈਏ ਨਾ ਬਾਹਾਂ ਤੇ ਖੜਦੀਆਂ ਨਾੜਾਂ, ਉਵੇਂ ਖੜ ਗਈਆਂ ਹਨਾ।
ਦੇਖ ਦੇਖ ਬਾਈ। ਹਾਂ, ਇੰਨੀ ਸੀਲ ਆ ਯਾਰ, ਲੈ ਲੱਤ ਕੀ ਹਿਲਾਉਂਦੀ ਆ ਬਾਈ ਯਾਰ, ਇੰਨੀ ਕੂਨੀ ਬੈੜ ਆ ਯਾਰ।
ਸਹੀ ਗੱਲ ਆ ਬਾਈ।
ਘਰੇ ਰੱਖਣ ਨੂੰ ਜਿਹੜੇ ਬੰਦੇ ਨੇ ਦੁੱਧ ਦੱਧ ਲਾਉਣੀ ਆ ਯਾਰ ਬੈੜ, ਨਾਲੇ ਵੈਰਾਈਟੀ ਦੇਖ ਤੂੰ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ।
ਦੇਖ ਬਾਈ, ਜੀ ਕਰਦਾ ਯਾਰ ਵੀ ਚੋਈ ਚੱਲ ਯਾਰ।
ਤੇ ਅੱਗੇ 3 ਨੰਬਰ ਤੇ ਕਿਹੜਾ ਸੂਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਬਾਈ ਪਹਿਲਾ ਸੂਆ ਸੂਈ ਹੈ, ਇਹਨੂੰ ਹੋ ਗਏ ਬਾਈ 3-4 ਦਿਨ।
ਤੇ ਬੱਚਾ ਬੱਚੀ ਬੜੀ ਕੁਆਲਿਟੀ ਦੇ ਗਈ ਹੈ ਨਾ।
ਚੋਂ ਬੱਚੀ ਇਹਦੇ ਮਗਰ ਵੀ ਜਰਸੀ। ਹਾਂ, ਇੱਕ ਨੰਬਰ ਆ ਬਾਈ।
ਸਹੀ ਗੱਲ, ਬੱਚਾ ਬੱਸੀ ਆ ਬਾਈ, ਮੱਸੀ ਦੇਖ ਸਕਦੇ ਹੋ। ਤੇ ਬਾਕੀ ਲੇਵਾ ਬੜਾ ਕਮਾਲ ਆ ਹਨਾ।
ਜਮਾ ਬਾਈ ਦੇ
ਲੈ ਕਿਆ ਬਾਤ ਆ, ਜਿੱਡੀ ਆਪ ਓਡਾ ਲੇਵਾ।
ਓਡਾ ਲੇਵਾ। ਹਾਂ, ਠੰਡੀ ਠੰਡੀ
ਕਹਿਣ ਦੀ ਵੀ ਨੀ ਲੋੜ, ਜਿੱਡਾ ਲੇਵਾ ਜਿੱਡੀ ਵੈੜ ਓਡਾ ਲੇਵਾ ਆ ਗਿਆ। ਬਾਕੀ ਨਾੜਾ ਠੀਕ ਹੈ ਬਾਈ,
13 ਕਿਲੋ ਯਾਰ ਦੁੱਧ ਬਾਈ ਹੁਣ ਤਿਆਰ ਹੈ ਥੱਲੇ। ਹਾਂ
ਬਾਕੀ ਕੱਦ ਵਧੀਆ ਹਨਾ।
ਵਾਹ, ਪਲੀ ਦੇਖ ਕਿੰਨੀ ਆ ਬੈਠ ਯਾਰ।
ਪਲੀ ਪੁਲੀ ਵੀ ਫੁੱਲ ਆ, ਫੁੱਲ ਦੇ ਤੌਰ ਤੇ ਬਾਈ ਕਿੰਨਾ ਕੁ ਦੁੱਧ ਮਤਲਬ ਕਿ?
ਹਾਂ, ਉਮਰ ਦੇ ਹਿਸਾਬ ਬਾਈ ਦੁੱਧ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, 16 17 16 17 ਦੁੱਧ ਦੇ ਦੂ ਆਰਾਮ ਨਾਲ।
ਠੀਕ ਹੈ ਬਾਈ।
ਹਾਂ, ਜੇ ਬੰਦੇ ਦੀ ਵਧੀਆ ਕੇਅਰ ਹੋਈ, ਕਿਵੇਂ ਜਾਨ ਜੂਣਾ ਬੱਚੀ ਚ ਪਲੀ ਵਾਲੀ ਹੈ।
ਠੀਕ ਹੈ।
ਹੈਂ ਦੇਖ
ਬਾਕੀ ਤੋਰਾ ਤਾਰਾ ਆਪਾਂ ਤੁਹਾਨੂੰ ਬਾਈ ਚੈੱਕ ਕਰਵਾ ਦਿੰਦੇ ਆ।
ਇੱਕ ਨੰਬਰ ਆ ਯਾਰ, ਉਹ ਨਹੀਂ ਗੱਲ ਹੋਣਾ ਬਾਈ ਯਾਰ ਵੀ ਕੋਈ।
ਸਹੀ ਗੱਲ ਆ, ਲੈ ਕਿਆ ਬਾਤ ਆ, ਫੀਟਿੰਗ ਫੂਟਿੰਗ ਇੱਕ ਨੰਬਰ, ਤੋਰਾ ਤਾਰਾ ਇੱਕ ਨੰਬਰ, ਬਾਕੀ ਗੋਲ ਮਟੋਲ ਪੂਰਾ ਹੈ ਨਾ, ਇਹ ਨਹੀਂ ਹੈਗਾ ਵੀ ਲਿੱਸੇ ਸਰੀਰ ਚ ਹਨਾ।
ਦੇਖ ਜਮਾ ਬਾਈ। ਹਾਂ, ਭਾਂਡਾ, ਹਾਂ ਹਾਂ, ਜਮਾ ਜਾਇਜ਼ ਯਾਰ। ਜੇ ਕੋਈ ਤਿੰਨ ਲਊਗਾ, ਦੋ ਲੈ ਲੈ ਤਾਂ ਵੀ 100 ਕਿਲੋਮੀਟਰ ਕਿਰਾਇਆ ਫ੍ਰੀ ਹੈ,
ਸਹੀ ਗੱਲ, ਆਫਰ ਲਾਤਾ।
ਆਫਰ ਲਾਦਾ।
ਠੀਕ ਹੈ।
ਜੇ ਕੋਈ ਤਿੰਨ ਦਾ ਜੋੜਾ ਲਊਗਾ, 150 ਕਿਲੋਮੀਟਰ ਛੱਡ ਦਿਆਂਗੇ।
ਚੱਕੋ ਬਾਈ, ਬਾਈ ਕਹਿੰਦਾ ਜੇ ਕੋਈ ਇਕੱਠੀਆਂ ਤਿੰਨ ਲੈਂਦਾ ਤਾਂ 150 ਕਿਲੋਮੀਟਰ ਤੱਕ ਦਾ ਕਿਰਾਇਆ ਆਪਾਂ ਫ੍ਰੀ ਕਰ ਦਿਆਂਗੇ।
ਹਾਂ
ਤੇ ਧਾਰਾਂ ਮਾਰੋਗੇ ਬਾਈ?
ਹਾਂ ਬਾਈ
ਠੰਡੀ ਠੰਡੀ ਬਹੁਤ ਆ ਬਾਈ ਹਨਾ।
ਦੇਖ ਚਵਾਈ ਦੇਖ ਬਾਈ ਯਾਰ, ਇੱਕ ਨੰਬਰ ਚਵਾਈ ਹੈ ਬੱਚੀ ਦੀ ਯਾਰ, ਜੇ ਬੰਦੇ ਘਰੇ ਰੱਖਣੇ ਲੈ।
ਸਹੀ ਗੱਲ ਹੈ, ਲੈ। ਸਹੀ ਗੱਲ ਹੈ, ਲੈ ਕਿਆ ਬਾਤ ਆ।
ਚੋਣ ਚੂਣ ਦਾ ਯਾਰ ਬਾਹਲਾ ਚੰਗਾ ਯਾਰ।
ਸਹੀ ਗੱਲ ਆ, ਬੜੀ ਚੰਗੀ ਚਵਾਈ ਆ ਹਨਾ।
ਹਾਂ ਲੈ ਮਹਾ ਕੁਸ਼ਕਦੀ ਵੀ ਨਹੀਂ, ਇੰਨੀ ਕੁੰਨੀ ਆ ਬੈੜ ਯਾਰ।
ਮੌਜ ਨਾਲ ਖੜੀ ਹੈ ਕਿ ਨਹੀਂ?
ਹਾਂ ਲੈ।
ਕੋਈ ਦਿੱਕਤ ਹੀ ਨਹੀਂ ਕਰਮਾਂ ਵਾਲੀ ਨੂੰ।
ਮੂਹਰਲੇ ਥਣਾਂ ਦੀ ਦਿਖਾ ਦੇ।
ਮੂਹਰਲੇ ਥਣਾਂ ਦੀ ਚੋਣ ਚਵਾ ਵੀ ਦੇਖ।
ਲੈ। ਪੈਰ ਵੀ ਨਹੀਂ ਲਾਉਂਦੀ ਬਾਈ।
ਨਿਬੜਨ ਵਾਲੀ ਚਵਾਈ ਹੈ ਕਿ ਨਹੀਂ?
ਮਹਾ ਯਾਰ ਥਣ ਬਾਹਲਾ ਚੰਗਾ ਦੇਖ, ਨਾਭੀ ਨਾਭੀ ਥਣ।
ਸਹੀ ਗੱਲ। ਬਾਕੀ ਨਾੜਾਂ ਨੂੜਾਂ ਦੇਖ ਯਾਰ, ਬੜੀਆਂ
ਦੇਖ ਕੱਢਿਆ। ਬੱਚੀ ਹਾਂ ਦੇਖ ਬਾਈ, ਬਰੀਕ ਨਾੜ ਨਾੜ ਦੁੱਧ ਵਾਲੀ ਦੇਖ ਥਣ ਕਿੰਨਾ ਚੰਗਾ।
ਸਹੀ ਗੱਲ ਆ ਲੈ।
ਲੈ ਫੇਰ ਮਾਰ ਦੇ।
ਬੜਾ ਚੰਗਾ, ਜਿਵੇਂ ਮਰਜੀ ਬਾਈ ਕਹਿੰਦਾ ਧਾਰਾਂ ਮਾਰੀ ਚਲੋ, ਕੋਈ ਦਿੱਕਤ ਹੀ ਨਹੀਂ ਹੈਗੀ ਕਰਮ ਵਾਲੀ ਨੂੰ।
ਮਹਾ ਯਾਰ ਬਾਹਲੀ ਕੁੰਨੀ ਬੈੜ ਆ ਯਾਰ।
ਸਹੀ ਗੱਲ ਆ ਬਾਈ।
ਲੈ।
ਕਿਆ ਬਾਤ ਆ, ਬਾਕੀ ਥਣ ਥਣ ਇੱਕ ਨੰਬਰ ਆ ਗਿਆ, ਇੱਕੋ ਜਿਹੇ ਥਣ।
ਥਣ ਤਾਂ ਬਾਈ ਸਿਰਾ ਯਾਰ, ਬੱਸੀ ਜਿਵੇਂ ਭਲੂਣ ਆ।
ਨਾਲੇ ਬੱਚਾ ਵੀ ਬੱਸੀ ਆ ਨਾ ਮਗਰ।
ਹਾਂ ਮਗਰ ਵੀ ਬੱਸੀ ਆ, ਜਾਨ ਵੀ ਬਹੁਤ ਆ ਯਾਰ।
ਸਹੀ ਗੱਲ ਆ।
ਐਰ ਸ਼ਹਿਰ ਚ ਆ ਗਈ ਵਿੱਚ ਥੋੜੀ ਜਿਹੀ ਗਾਂ।
ਐਰ ਸ਼ਹਿਰ ਨਾਲ ਥੋੜੀ ਜਿਹੀ ਅਟੈਚ ਆ। ਤੇ ਅੱਗੇ ਬਾਈ 4 ਨੰਬਰ ਤੇ ਜਰਸੀ ਗੱਭਣ ਆ ਗਈ।
ਇਹ ਬਾਈ ਗੱਬਣਾ, ਇਹਦਾ ਅਸਲ ਜਿਵੇਂ ਕਹਿੰਦੇ ਹੁੰਦੇ ਉਹੀ ਹੈ, ਬਰੀਡ ਹੀ ਹੈ, ਸਿਉਣਾ ਹੀ ਹੈ ਇੱਕ ਤਰ੍ਹਾਂ ਦਾ ਬੱਚੀ ਦਾ।
ਮੈਂ ਕਹਣਾ ਲੇਵਾ ਹੀ ਆ ਯਾਰ, ਪੰਡ ਲਾਊਗੀ ਹਨਾ।
ਬਾਈ 18 ਕਿਲੋ ਦੁੱਧ ਦਿੱਤਾ ਹੋਇਆ ਬੈੜ ਨੇ ਯਾਰ।
ਠੀਕ ਆ।
ਹਾਂ।
ਬਾਕੀ ਲੇਵਾ ਦੇਖ ਯਾਰ, ਕਿੰਨਾ ਕੁ ਦੁੱਧ ਪਾ ਦੂਗਾ ਐਤਕੀ?
ਬਾਈ ਲੇਵਾ ਵੀ ਜਾਨ ਵੀ ਦੁੱਧ ਬਾਈ 20 ਕਿਲੋ ਦੂਗਾ ਦੀ ਬੱਚੀ ਯਾਰ।
ਠੀਕ ਆ।
ਹਾਂ।
ਥਣ ਦਿਖਾਈਏ ਬੜਾ ਚੰਗਾ ਥਣ ਆ ਹਨਾ।
ਮਾਲਕ ਨੇ ਇੱਕੋ ਜਿਹਾ ਨੰਬਰ। ਬਾਹਲੀ ਕੁੰਨੀ ਬੈੜ ਆਇਆ ਬਾਈ ਯਾਰ।
ਖੋਲੀ ਲੈ ਦਿਖਾਈਏ ਇਹਦੀ ਚਮਕ ਦਮਕ ਕਰਮ ਵਾਲੀ ਦੀ।
ਇਹ ਬਾਜਨ ਦੇਖ ਤੂੰ ਬੱਚੀ ਦਾ।
ਵਜਣੀ ਬੋਲਾ ਹਨਾ।
ਹਾਂ ਦੇ ਪਲੀ ਪੁਲੀ ਬਾਹਲੀ ਜਾਤ ਪਿਓਰ ਜਾਤ ਆ ਬਾਈ।
ਬਰੀਡ ਵੀ ਬਹੁਤ ਆ ਹਨਾ। ਸਹੀ ਗੱਲ ਹੈ ਲੈ।
ਹਾਲਾ ਕਹਿੰਦਾ ਬੱਚੀ ਨੂੰ।
ਫੇਸ ਫੂਸ ਵੀ ਦੇਖ ਸਕਦੇ ਆ ਬਾਈ।
ਹਾਂ।
ਬਾਕੀ ਇਹ ਤਾਂ ਕੱਚੀ ਬਹੁਤ ਪਈ ਆ।
ਹਜੇ ਤਾਂ ਬਾਈ 6 ਦਿਨ ਪਏ ਆ ਯਾਰ ਬੈੜ ਦੇ।
6 ਦਿਨ।
ਹਾਂ।
6 ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਜਦੋਂ ਬੈੜ ਸੂਈ ਯਾਰ ਉਹਤੇ ਦੱਸੂਗੀ, ਭਾਂਡਾ ਲੈ ਕੇ ਤੁਰਿਆ ਨਹੀਂ ਜਾਣਾ। ਤੈਨੂੰ ਮੈਂ ਦੱਸਤੀ ਗੱਲ। 20 ਕਿਲੋ ਦੁੱਧ ਕੋਈ ਬਾਹਲਾ ਨਹੀਂ ਬੈੜ ਨੂੰ।
ਸਹੀ ਗੱਲ ਆ। ਬਾਕੀ ਲੇਵਾ ਖੁੱਚਾਂ ਦਾ ਤਾਂ ਰੱਖਣਾ ਹੀ ਆ ਹਨਾ।
ਹਾਂ ਸਾਰਾ ਇਹ ਨੀ ਵੀ ਟੁੱਟਵਾਂ ਵਜਨ ਯਾਰ, ਥਣ ਕਿੰਨਾ ਚੰਗਾ।
ਟੁੱਟਵਾਂ ਨੀ ਵਜਨ ਵਜੂਦ ਲਿੱਸੀ ਨੀ ਲਾਮੀ ਨੀ ਨਰੋਈ ਨਿੱਗਰ ਫੁੱਲ।
ਬਾਹਲੀ ਨਿੱਗਰ ਆ ਬਾਈ, ਘਰੇ ਰੱਖਣ ਜਿਹਨੇ ਕੋਈ ਫਾਰਮ ਫੂਰਮ ਦੇ।
ਬਾਕੀ ਜਿਵੇਂ ਹਜੇ ਕੱਚੀ ਆ, ਨਾੜਾਂ ਹੁਣ ਬਹੁਤ ਚੰਗੀਆਂ ਬਾਈ, ਨੇੜੇ ਲੱਗੀ ਤਾਂ ਨਾੜਾਂ ਹੀ ਬਾਹਲੀਆਂ ਚੰਗੀਆਂ ਉੱਠਣਗੀਆਂ ਨਾ।
ਬਾਹਲੀ ਚੰਗੀ ਬਾਈ। ਦੇਖ ਯਾਰ ਤੂੰ ਬੜਾ ਪਲੀ ਦੇ ਤੂੰ ਚਾਰ ਫਿਰ ਇੱਕੋ ਹੀ ਆ, ਦੇਖ ਬਾਈ ਭਾਂਡਾ।
ਸਹੀ ਗੱਲ ਆ ਬਾਈ ਲੈ।
ਲੈ ਕੂਨੀ ਦੇਖ ਲੈ
ਕਿਆ ਬਾਤ ਆ, ਬੜਾ ਚੰਗਾ ਹਵਾਨਾ ਕਰਮ ਵਾਲੀ ਨੂੰ ਲੱਗਿਆ ਬਸ, ਸਫਾਈ ਸਫੂਈ ਦੇਖੋ।
ਲੈ ਬਾਈ ਇੰਨੀ ਕੁੰਨੀ ਆ ਬੈੜ ਯਾਰ।
ਲੈ ਸਹੀ ਗੱਲ ਆ।
ਦੇਖ। ਸਭ ਬਾਲਾਂ ਢਿੱਲਾਂ ਕੱਢ ਦੂ ਯਾਰ ਜੇ ਤੈਨੂੰ ਸੂਣਾ ਬਾਈ।
ਸਹੀ ਗੱਲ ਆ, ਸਾਰੀਆਂ ਵਰਲਡ ਨਾ ਕੱਢਣੀਆਂ ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾ ਗਾ।
ਹਾਂ। ਹਾਂ ਹਜੇ ਕੱਚੀ ਆ ਬਸ ਬੈੜ ਲੈਂਦੀ ਆ ਪੰਜ।
ਤੇ ਫਿਰ ਅੱਜ ਕੱਚੀ ਆ, ਜਿਵੇਂ ਕੱਚੀਆਂ ਵਾਲਾ ਮੁੱਲ ਹੀ ਰਹੂ।
ਉਹੋ ਜਿਹਾ ਬਸ ਉਹੋ ਜਿਹੇ ਹਿਸਾਬ ਨਾਲ ਦੇ ਦਿਆਂਗੇ ਜਿੱਦੇ ਸਵਾ ਕੇ ਵੇਚੀ।
ਉਹਦੇ ਉਹ ਜਿਹਾ ਹੋ ਜੂ ਹਨਾ।
ਉਹੋ ਜਿਹਾ ਫਿਰ ਉਹਦੇ ਉਹੋ ਜਿਹੇ ਦੇ ਦਿਆਂਗੇ।
ਸਹੀ ਗੱਲ ਆ। ਅੱਜ ਬਾਈ ਕੱਚੀ ਆ ਤੇ ਕੱਚੀਆਂ ਵਾਲਾ ਮੁੱਲ ਹੋ ਜੂ ਬਾਈ ਕਹਿੰਦਾ।
ਹੈਂ। ਹਾਂ।
ਜਦੋਂ ਹੋ ਗਈ ਤਿਆਰ ਤਾਂ ਤੁਹਾਨੂੰ ਵੀ ਪਤਾ ਬਾਈ ਮੁੱਲ ਇਹਦਾ ਕੀ ਹੋ ਜਾਣਾ ਕਿ ਨਹੀਂ ਬਾਈ।
ਬਾਈ 20 ਲੀਟਰ ਵਾਲੀ ਕਿਹੜਾ ਬੈੜ ਦਿੰਦਾ ਯਾਰ ਐਡੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਲਾਸਟ ਤੇ ਤੋਹਫਾ 5 ਨੰਬਰ ਤੇ ਹਨਾ, ਫੁੱਲ ਵੇਲ ਵਾਲੀ।
ਟੌਫ ਨਗੀਨੇ ਹੀ ਆ ਗਿਆ ਚੈਫ ਦਾ ਬਾਈ। ਹਾਂ। ਇਹਨੇ ਬਾਈ ਤੀਜੇ ਸੂਏ ਸੂਣਾ, 25 ਲੀਟਰ ਦੁੱਧ ਕੱਢਿਆ ਹੋਇਆ।
ਠੀਕ ਆ।
ਹਾਂ ਇੱਥੇ 27 28 ਲੀਟਰ ਦਊ, ਹਜੇ ਦਿਨ ਪਏ ਹਫਤਾ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ? ਹਫਤਾ ਪਿਆ ਵਾ ਬਾਈ।
ਹਾਂ।
ਲਾ ਦੇਖੋ ਥਣ ਥਣ ਨਾੜਾਂ ਨੂੜਾਂ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਵਾ ਹਨਾ।
ਮਹਾ ਯਾਰ ਬੈੜ ਦਾ ਲੇਖਾ ਹੀ ਕੋਈ ਨੀ ਬਾਈ, ਪ੍ਰਿੰਟ ਪ੍ਰਿੰਟ ਲੰਮੀ ਲੰਮੀ ਬੈੜ ਕੱਦ।
ਸਹੀ ਗੱਲ ਆ। ਬਾਕੀ ਤਿਆਰੀ ਕਰਨ ਲੱਗ ਗਈ ਹੈ ਨਾ।
ਹਾਂ ਹੁਣ ਲਾਉਣ ਲੱਗ ਗਈ ਬਾਈ ਬੈੜ।
ਚੈੱਕ ਕਰੋ ਬਾਈ ਫਿਟਿੰਗ ਫੁਟਿੰਗ ਇੱਕ ਨੰਬਰ, ਬਹੁਤ ਚੰਗੀ ਫਿਟਿੰਗ ਆ ਨਾ ਹਵਾਨੇ ਦੀ।
ਦੇਖ ਬਾਈ ਇੱਧਰ ਦਿਖਾ ਪਿੱਛੇ ਲੇਵਾ। ਹਾਂ।
ਸਹੀ ਗੱਲ ਆ।
ਲੈ ਬਾਈ ਹਜੇ ਹੁਣ ਤਿਆਰੀ ਹੋ ਕਰਨ ਲੱਗ ਗਈ।
ਮੈਨੂੰ ਲੱਗਦਾ ਵੀ ਭੰਡ ਲੱਗ ਜੂ ਨਾ ਜਦੇ ਸੂਣਾ।
ਲੈ ਢਿੱਲ ਢੁੱਲ। ਮਾਂ ਬਾਈ 27 28 ਕਿਲੋ ਦੁੱਧ ਦੀ ਗਾਰੰਟੀ ਆ ਬੈੜ ਦੀ ਯਾਰ।
ਸਹੀ ਗੱਲ ਆ। ਖੋਲ ਲੈ ਬਾਈ ਇਹਨੂੰ ਵੀ, ਤੋੜ ਦਿਓ ਖੋਲ ਕੇ ਮਾੜੀ ਜੀ।
ਹਾਂ।
ਬਾਕੀ ਬਾਈ ਜਿੰਦ ਜਾਣ ਵਾਲੀ ਆ ਹਨਾ।
ਹਾਂ ਪਲੀ ਬੈੜ ਆ ਯਾਰ, ਜਿਹਨੇ ਕੋਈ ਦੁੱਧ ਤੇ ਲਾਉਣੇ ਆ ਬੈੜਾਂ, ਹੁਣ ਫਾਰਮ ਛੱਡਣੇ ਆ ਸਿਆਲ, ਇਹਨਾਂ ਦਾ ਕੰਮ ਹੀ ਹੈ ਬਾਈ।
ਸਹੀ ਗੱਲ ਆ। ਪਲੀ ਵੀ ਆ, ਲਿੱਸੀ ਜੀ ਬੈਠ ਨਹੀਂ ਹੈਗੀ।
ਦੇਖ ਬਾਈ ਕਿੱਡੀ ਵੱਡੀ ਹੈ।
ਤੋਰਾ ਤਰਾ ਦੇਖੋ ਬਾਕੀ ਇੱਕ ਨੰਬਰ ਤੋਰੇ ਚ ਆ ਕਰਮ ਵਾਲੀ।
ਹਾਂ।
ਲੈ।
ਦੁੱਧ ਚਵਾ ਕੇ ਵੇਚਾਂ ਯਾਰ, ਨਹੀਂ ਆਪਾਂ ਬੈੜ ਨੂੰ।
ਠੀਕ ਆ।
ਕਿਸੇ ਪਾਸੇ ਹੱਥ ਧਰਾ ਨਹੀਂ ਯਾਰ ਬੈੜ ਦਾ ਯਾਰ।
ਤੋਰ ਦੇ ਇਹਨੂੰ, ਕੋਈ ਗੱਲ ਨਹੀਂ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ।
ਜਮਾ ਬਾਈ ਯਾਰ, ਤੋਰੇ ਦੂਰੇ ਮੈਨੂੰ ਤਾਂ ਸਭ ਗਾਰੰਟੀ ਆਪਣੀ।
ਸਾਫ ਸੁਥਰੀ।
ਲੇਵੇ ਦੀ, ਥਣਾ ਥਣਾ ਥੁਣਾ ਦੀ ਫੁੱਲ ਗਾਰੰਟੀ ਯਾਰ ਬੈੜ ਦੀ ਬਾਈ।
ਠੰਡੀ ਸੀਲ ਫੁੱਲ। ਤੇ ਕੱਲੀ ਕੱਚੀ ਆ ਬਾਈ, ਕਹਿੰਦਾ ਅੱਜ ਕੱਚੀਆਂ ਵਾਲਾ ਮੁੱਲ ਕਰ ਦਿਆਂਗੇ, ਜਿੱਦਾਂ ਹੋ ਗਈ ਤਿਆਰ ਬਾਈ ਉਹਦੇ ਮੁੱਲ ਉਹ ਹੈ ਜਿਹਾ ਕਰ।
ਮੈਂ ਕੱਲੀ ਕੱਚੀ ਕੱਚੀ ਆ ਯਾਰ। ਉਹਦੇ ਫਿਰ ਉਹ ਹਿਸਾਬ ਨਾਲ ਵੇਚਾਂਗੇ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ, ਪੰਜੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।